ਉਹ ਹੌਲੀ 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 ਹੌਲੀ।
ਡੁੱਬ ਗਿਆ। ਹੁਣ ਇਸ ਤੋਂ ਬਾਅਦ ਮੈਂ ਬਾਅਦ 'ਚ ਬਰਾਬਰ ਪਾਣੀ ਆਪਣਾ ਦੱਸੂਗਾ ਕੌਣ ਇਹ ਪਿਛਲੇ ਪਾਸੇ ਨਾ
ਕਿਹੜਾ ਮੇਰਾ ਵੀ ਆਈ ਆ, ਮੇਰਾ ਇਹ ਨਹੀਂ ਪਤਾ ਘੰਟੇ ਨੂੰ ਡਿੱਗ ਪਏ।
ਸਾਡਾ ਘਰ ਪੂਰਾ ਪਾਣੀ ਨਾਲ ਡੁੱਬ ਗਿਆ ਵਾ। ਕੱਲ ਸੇਮ ਦਾ ਪਾਣੀ ਟੁੱਟ ਕੇ ਘਰਾਂ ਵਿੱਚ ਵੜ ਗਿਆ। ਹਜੇ ਤੱਕ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ। ਕੱਲ ਸਾਨੂੰ ਕਿਹਾ ਗਿਆ ਸੀ ਇੱਕ ਘੰਟੇ ਬਾਅਦ ਸੁਣਵਾਈ ਹੋਊਗੀ, ਪਰ ਹਜੇ ਤੱਕ ਕੋਈ ਵੀ ਇੱਥੇ ਆਇਆ ਨਹੀਂ। ਐਮਐਲਏ ਸਾਹਿਬ ਦੇ ਘਰੇ ਗਏ, ਐਮਐਲਏ ਸਾਹਿਬ ਦਾ ਘਰ ਬੰਦ ਸੀ, ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਐਮਸੀ ਸਾਡੇ ਘਰ ਦਾ ਜਿਹੜਾ ਉਹ ਵੀ ਮੁੱਕਰ ਗਿਆ, ਕਹਿੰਦਾ ਮੇਰੇ ਹੱਥ ਖੜੇ ਆ। ਹੋਰ ਵੀ ਕੋਈ ਵੀ ਐਮਸੀ ਆ ਕੇ ਤੇ ਕੋਈ ਸੁਣਵਾਈ ਨਹੀਂ ਕਰ ਰਿਹਾ। ਕੱਲ ਦੇ ਅਸੀਂ ਧਰਨੇ ਲਾਏ, ਕੱਲ ਵੀ ਸਾਨੂੰ ਕਹਿਤਾ ਇੱਕ ਘੰਟੇ ਬਾਅਦ ਸਾਫ਼ ਹੋ ਜਾਊਗਾ, ਕੋਈ ਸਾਫ਼ ਨਹੀਂ ਹੋਇਆ। ਉੱਤੋਂ ਪਾਣੀ ਹੋਰ ਵੱਧ ਗਿਆ, ਸਾਰਾ ਘਰ ਡਿੱਗ ਪਿਆ ਸਾਡਾ। ਸਮਾਨ ਕੱਢ ਕੱਢ ਕੇ ਅਸੀਂ ਬਾਹਰ ਲਿਆ ਰਹੇ ਹਾਂ। ਨਿੱਕੇ ਨਿੱਕੇ ਜਵਾਕ ਆ, ਸਾਰੇ ਡੁੱਬ ਰਹੇ ਪਾਣੀ ਦੇ ਵਿੱਚ।
ਕਾਰਨ ਕੀ ਸਮਝਦੇ ਹੋ ਜੋ ਪਾਣੀ?
ਕਾਰਨ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਪਾਣੀ ਟੁੱਟ ਗਿਆ ਵਾ, ਪਾਣੀ ਕੋਈ ਵੀ ਉਹਦਾ ਕੁਛ ਨਾ ਕੁਛ ਤਾਂ ਇਲਾਜ ਕਰਨਾ ਚਾਹੀਦਾ ਸਰਕਾਰ ਨੂੰ, ਕੁਛ ਆ ਕੇ ਦੇਖਣਾ ਚਾਹੀਦਾ। ਆਪ ਤਾਂ ਸੁੱਕੀਆਂ ਜਗ੍ਹਾ ਤੇ ਫਿਰਦੇ ਆ, ਸਾਡੇ ਵਰਗੇ ਗਰੀਬ ਲੋਕ ਪਾਣੀ 'ਚ ਡੁੱਬੀ ਜਾਂਦੇ ਆ। ਜਾਂ ਤਾਂ ਆਪ ਵੀ ਖੜਨ ਸਾਡੇ ਨਾਲ, ਵੋਟਾਂ ਲੈਣ ਲਈ ਅੱਗੇ ਆ ਕੇ ਖੜਦੇ ਮੁਹੱਲਿਆਂ 'ਚ, ਹੁਣ ਮੁਹੱਲਿਆਂ ਤੋਂ ਉਹਨੂੰ ਦਿਖਦਾ ਨਹੀਂ ਪਿਆ।
ਜਾਮ ਕੀਤਾ ਸੀ, ਕੱਲ ਵੀ ਕੀਤਾ ਸੀ, ਕੱਲ ਵੀ ਸਾਡੀ ਸੁਣਵਾਈ ਨਹੀਂ ਹੋਈ ਕਿਉਂਕਿ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਕਹਿੰਦੇ ਸਾਨੂੰ ਘੰਟਾ ਦੇ ਦਿਓ, ਅਸੀਂ ਦੇਤਾ। ਨਹੀਂ ਤਾਂ ਕੱਲ ਸਾਡੀ ਸੁਣਦੇ, ਅੱਜ ਅਸੀਂ ਇੰਨਾ ਮਰਦੇ।
ਮਸਲਾ ਕੀ ਹੈ?
ਮਸਲਾ ਸਾਡੇ ਘਰ ਡਿੱਗ ਪਏ ਆ।
ਮਸਲਾ ਬਾਈ ਪੂਰੀ ਪਾਣੀ ਸਾਰਾ ਆਈ ਜਾਂਦਾ, ਘਰਾਂ 'ਚ ਪਾਣੀ ਵੜੀ ਜਾਂਦਾ, ਘਰ ਸਾਰੇ ਥੱਲੇ ਡਿੱਗ ਗਏ ਆ ਬਾਈ। ਜਵਾਕ ਪੂਰਾ ਪੂਰਾ ਘਰੋਂ ਕੱਢ ਰਹੇ।
ਜਿਹੜੀਆਂ ਸੜਕਾਂ ਤੇ
ਟਰਾਲੀ 'ਚ ਸਮਾਨ ਕੱਢ ਕੱਢ ਕੇ ਲਿਆ ਰਹੇ ਆ ਅਸੀਂ।
ਇਹਦਾ ਬਾਈ ਇਹਦਾ ਘਰ ਸਾਰਾ ਡੁੱਬ ਗਿਆ ਵੇਖੋ।
ਟਰਾਲੀ ਸਮਾਨ ਦੀ ਲੱਦੀ ਹੋਈ ਆ, ਉਹ ਬੁੜੀ ਨੂੰ ਦੰਡਣਾ ਪਈ ਜਾਂਦੀਆਂ।
ਆ ਬਾਈ ਦਾ ਪੂਰਾ ਘਰ ਟੁੱਟ ਗਿਆ, ਆਹ ਵੇਖੋ ਤੁਸੀਂ, ਪੂਰਾ ਘਰ ਟੁੱਟ ਗਿਆ, ਸਮਾਨ ਕੱਢ ਕੱਢ ਕੇ ਪੂਰਾ ਘਰ 'ਚ ਪਾਣੀ ਵੜ ਗਿਆ, ਸਮਾਨ ਕੱਢ ਕੱਢ ਕੇ ਲਿਆ ਰਹੇ ਆ।
ਧਰਨਾ ਲਾਇਆ।
ਇਹ ਮਾਮਲਾ ਜੀ ਆਪਣਾ ਘਰ ਦੇ ਕੋਲ ਦੀ ਸੇਮ ਜਾਂਦੀ ਆ, ਉਹ ਸੇਮ ਨਾ ਸਾਫ਼ ਹੋਣ ਕਰਕੇ ਤੇ ਸਾਡਾ ਸਾਰੇ ਮੁਹੱਲੇ ਦਾ ਇੰਨਾ ਨੁਕਸਾਨ ਹੋਇਆ ਕਿ ਕਿੰਨਾ ਕਹਿ ਨਹੀਂ ਸਕਦੇ ਆਪਾਂ ਤੁਸੀਂ। ਸਾਡੇ ਦੇਖੋ ਜਾ ਕੇ ਘਰਾਂ ਦੇ ਵਿੱਚ ਮੇਰੇ ਪਸ਼ੂ, ਮੇਰਾ ਸਮਾਨ ਸਾਰਾ ਉਵੇਂ ਪਿਆ ਆ। ਬੈਕ ਸਾਈਡ ਤੇ ਦੇਖੋ ਟਰਾਲੀ ਲੱਦੀ ਖੜੀ ਆ ਸਮਾਨ ਦੀ ਮੇਰੇ ਗੁਆਂਢੀ ਦੀ। ਦੇਖੋ ਮੈਂ ਗਰੀਬ ਕਰਕੇ ਮੈਂ ਉਹੀ ਤਾਜੀ ਖਾਣ ਵਾਲਾ ਤੇ ਤਾਜੀ ਬਣਾਉਣ ਵਾਲਾ। ਮੇਰੀ ਸਰਕਾਰ ਮੂਹਰੇ ਬੇਨਤੀ ਇਹੀ ਆ, ਇੱਥੇ ਟੀਟੂ ਐਮਸੀ ਨੂੰ ਸੱਦਿਆ ਸੀਗਾ, ਸਾਨੂੰ ਦੋਨੇ ਹੱਥ ਖੜੇ ਕਰਕੇ ਉੱਠ ਗਿਆ, ਕਹਿੰਦਾ ਮੇਰਾ ਕੋਈ ਮਸਲਾ ਨਹੀਂ ਇੱਥੇ।
ਘਰ ਦਾ ਹਾਲਾਤ ਕਿਸ ਤਰ੍ਹਾਂ ਹੈ?
ਹਾਂਜੀ,
ਘਰ ਦੇ ਹਾਲਾਤ ਕਿਸ ਤਰ੍ਹਾਂ ਹੈ, ਪਾਣੀ ਕਿੰਨਾ?
ਹਾਲਾਤ ਬਹੁਤ ਮੰਦੇ ਆ ਜੀ ਸਾਡੇ। ਮੇਰਾ ਹਾਲਾਤ ਇੰਨਾ ਤਾਂ ਮੰਦਾ, ਮੇਰਾ ਘਰ ਡਿੱਗਣ ਨੂੰ ਤਿਆਰ ਆ। ਤੇ ਸਰਕਾਰ ਇੱਥੇ ਆਉਂਦੀ ਆ, ਮੁਲਾਜ਼ਮ ਆਉਂਦੇ ਆ, ਤੁਸੀਂ ਇੱਕ ਘੰਟਾ ਦੇ ਦਿਓ, ਦੋ ਘੰਟੇ ਦੇ ਦਿਓ। ਕੱਲ ਅਸੀਂ ਗਿਆਰਾਂ ਵਜੇ ਦੇ ਬੈਠੇ ਆ, ਇੱਕ ਘੰਟਾ ਲੈ ਕੇ ਮੁਲਾਜ਼ਮ ਚਲੇ ਗਏ ਆ। ਉਸ ਤੋਂ ਬਾਅਦ ਅੱਜ ਆਏ ਆ, ਅੱਜ ਵੀ ਇਹੀ ਕਹਿ ਰਹੇ ਆ ਅਸੀਂ ਡੀਸੀ ਸਾਹਿਬ ਨਾਲ ਗੱਲ ਕਰ ਲਈ ਆ, ਫਲਾਨਿਆਂ ਨਾਲ ਗੱਲ ਕਰ ਲਈ ਆ। ਅਸੀਂ ਜੀ ਧਰਨਾ ਇਹ ਜਾਰੀ ਰੱਖਾਂਗੇ। ਸਾਡਾ ਮਸਲਾ ਸੇਮ ਨਾਲੇ ਦਾ ਹੋਣਾ ਚਾਹੀਦਾ ਹੈ। ਸੇਮ ਨਾਲਾ ਨਾ ਸਾਫ਼ ਹੋਣ ਕਰਕੇ ਤੇ ਸਾਡੇ ਘਰ ਡਿੱਗ ਪਏ ਆ ਸਾਰੇ, ਬੱਚੇ ਵੀ ਥੱਲੇ ਆ ਗਏ ਕਈ ਤਾਂ।
ਉਹ ਹੌਲੀ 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 ਹੌਲੀ।
ਡੁੱਬ ਗਿਆ। ਹੁਣ ਇਸ ਤੋਂ ਬਾਅਦ ਮੈਂ ਬਾਅਦ 'ਚ ਬਰਾਬਰ ਪਾਣੀ ਆਪਣਾ ਦੱਸੂਗਾ ਕੌਣ ਇਹ ਪਿਛਲੇ ਪਾਸੇ ਨਾ
ਜਿਹੜਾ ਤੁਸੀਂ।
ਕਿਹੜਾ ਮੇਰਾ ਵੀ ਆਈ ਆ, ਮੇਰਾ ਇਹ ਨਹੀਂ ਪਤਾ ਘੰਟੇ ਨੂੰ ਡਿੱਗ ਪਏ।